ਪਤੀ ਪਤਨੀ ਦੇ ਰਿਸ਼ਤੇ ਨੂੰ ਸ਼ਰਮਨਾਕ ਕਰ ਦੇਣ ਵਾਲਾ ਮਸਲਾ ਜਿਹੜਾ ਸਮਾਣਾ ਦੇ ਨਾਲ ਲੱਗਦਾ ਪਿੰਡ ਕਲਾਰਾਂ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ, ਜਿਸ ਦਾ ਦੋਸ਼ ਹੈ ਕਿ ਉਸ ਦੀ ਪਤਨੀ ਵੱਲੋਂ ਉਸ ਨੂੰ ਜਿਹੜਾ ਮੌਤ ਦੇ ਘਾਟ ਵੀ ਉਤਾਰ ਦਿੱਤਾ ਗਿਆ। ਇਹ ਦਾਅਵਾ ਜਿਹੜਾ ਪਰਿਵਾਰ ਦੇ ਵੱਲੋਂ ਕੀਤਾ ਜਾ ਰਿਹਾ ਹੈ ਤੇ ਨੌਜਵਾਨ ਨੂੰ ਕਿਹਾ ਜਾ ਰਿਹਾ ਹੈ ਕਿ ਗਲਾ ਦੱਬ ਕੇ ਮਾਰ ਦਿੱਤਾ ਗਿਆ ਹੈ, ਪਰ ਇਸ ਦੀ ਅਸੀਂ ਜਿਹੜੀ ਪੁਸ਼ਟੀ ਨਹੀਂ ਕਰਦੇ ਕਿ ਗਲਾ ਦੱਬ ਕੇ ਮਾਰਿਆ ਗਿਆ ਜਾਂ ਕੁਝ ਹੋਰ ਕੀਤਾ ਗਿਆ ਹੈ। ਮ੍ਰਿਤਕ ਦੀ ਜਿਹੜੀ ਪਹਿਚਾਣ ਹੈ ਆਤਮਾ ਸਿੰਘ ਵਜੋਂ ਹੋਈ ਹੈ ਤੇ ਮ੍ਰਿਤਕ ਦੇ ਪਿਤਾ ਤੇ ਚਾਚਾ ਨੇ ਦੋਸ਼ ਲਗਾਇਆ ਹੈ ਕਿ ਆਤਮਾ ਸਿੰਘ ਦੀ ਪਤਨੀ ਰਾਣੀ ਨੇ ਉਸ ਨੂੰ ਹੱਤਿਆ ਕਰ ਦਿੱਤੀ ਗਈ ਹੈ ਤੇ ਪਰਿਵਾਰਿਕ ਮੈਂਬਰਾਂ ਦਾ ਕਹਿਣਾ ਹੈ ਕਿ ਪਹਿਲਾਂ ਵੀ ਤਿੰਨ ਚਾਰ ਜਿਹੜੇ ਵਿਆਹ ਨੇ ਇਸ ਦੇ ਹੋ ਚੁੱਕੇ ਨੇ ਤੇ ਉਹਨਾਂ ਨੇ ਕਿਹਾ ਕਿ ਇਸ ਦੀ ਵੀ ਜਿਹੜੀ ਮੌਤ ਹੈ ਸ਼ੱਕੀ ਹਾਲਾਤਾਂ ਦੇ ਵਿੱਚ ਹੋਈ ਹੈ। ਪਰ ਸਾਰੇ ਪਿੰਡ ਦੇ ਵਿੱਚ ਜਿਹੜੀ ਸੋਗ ਦੀ ਲਹਿਰ ਮਚੀ ਹੋਈ ਹੈ ਤੇ ਪੁਲਿਸ ਵੱਲੋਂ ਜਿਹੜੀ ਹੈ ਉਸ ਔਰਤ ਨੂੰ ਕਾਬੂ ਕਰ ਲਿੱਤਾ ਗਿਆ ਹੈ ਤੇ 302 ਦੀ ਜਿਹੜੀ ਹੈ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤੇ ਪਿੰਡ ਦੇ ਸਰਪੰਚ ਨੇ ਵੀ ਕਿਹਾ ਹੈ ਕਿ ਪਹਿਲਾਂ ਵੀ ਇਹ ਕਈ ਵਾਰ ਆਪਸ ਦੇ ਵਿੱਚ ਲੜਦੇ ਝਗੜਦੇ ਸਨ, ਤਾਂ ਕੁਝ ਦਿਨ ਪਹਿਲਾਂ ਜਿਹੜਾ ਇਹਨਾਂ ਦਾ ਸਮਝੌਤਾ ਵੀ ਹੋ ਗਿਆ ਸੀ, ਇੱਕ ਦੂਸਰੇ ਨੂੰ ਛੱਡਣ ਦੇ ਲਈ ਤਿਆਰ ਸਨ। ਤਾਂ ਉਸ ਦੀ ਪਤਨੀ ਰਾਣੀ ਨੇ 2 ਲੱਖ ਰੁਪਏ ਦੇ ਵਿੱਚ ਜਿਹੜਾ ਇਹ ਸਮਝੌਤਾ ਕੀਤਾ ਸੀ। 2 ਲੱਖ ਰੁਪਏ ਇੱਕ ਦਿਨ ਪਹਿਲਾਂ ਹੀ ਜਿਹੜਾ ਉਸ ਦੀ ਅਗਲੇ ਦਿਨ ਮੌਤ ਹੋ ਜਾਂਦੀ ਹੈ। ਇਹ ਸਾਰੇ ਜਿਹੜੇ ਆਰੋਪ ਨੇ ਉਸ ਦੇ ਪਰਿਵਾਰ ਵੱਲੋਂ ਲਗਾਏ ਜਾ ਰਹੇ ਨੇ ਤੇ ਪੋਸਟਮਾਰਟਮ ਕਰਵਾ ਕੇ ਜਿਹੜਾ ਪਰਿਵਾਰ ਨੂੰ ਅੱਜ ਉਸ ਦੀ ਬੋਡੀ ਜਿਹੜੀ ਹੈ ਸੌਂਪ ਦਿੱਤੀ ਜਾਣੀ ਹੈ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.
ਸਾਨੂੰ ਇਤਲਾਹ ਆਈ ਸੀ ਕੱਲ੍ਹ ਜੀ ਵੀ ਆਤਮਾ ਸਿੰਘ ਪੁੱਤਰ ਹੰਸਾ ਸਿੰਘ ਦੀ ਵੀ ਸ਼ੱਕੀ ਹਾਲਾਤਾਂ ਦੇ ਡੈਥ ਹੋਈ ਹੈ, ਜਿਸ ਸੰਬੰਧੀ ਅਸੀਂ ਆਤਮਾ ਸਿੰਘ ਦਾ ਬਿਆਨ ਲਿਖਿਆ। ਉਸਨੇ ਲਿਖਿਆ ਵੀ ਜਿਹੜੇ ਮੇਰੀ ਨੂੰਹ ਨੇ ਮੇਰੇ ਪੁੱਤ ਦੀ ਗਲਾ ਘੁੱਟ ਕੇ ਮੌਤ ਕਰਤੀ ਜੀ, ਜਿਸ ਸੰਬੰਧੀ ਅਸੀਂ ਮਾਮਲਾ ਦਰਜ ਕਰ ਲਿਆ ਜੀ। ਰਾਣੀ ਕੌਰ ਹੈ ਜੀ, ਆਤਮਾ ਸਿੰਘ ਦੇ ਘਰ ਵਾਲੀ, ਉਹਦੇ ਖਿਲਾਫ ਕੀਤਾ ਜੀ। ਲੜਕੇ ਦੇ ਪਿਤਾ ਨੇ ਦਰਜ ਕਰਾਇਆ ਜੀ, ਹੰਸਾ ਸਿੰਘ ਨੇ ਜੀ। ਇਹ ਗਲਾ ਘੁੱਟ ਕੇ ਮਾਰਿਆ ਜੀ, 302 ਦਾ ਸੀ, ਧਾਰਾ 103 BNS ਦੇ ਤਹਿਤ ਅਸੀਂ ਮੁਕੱਦਮਾ ਦਰਜ ਕੀਤਾ ਜੀ। 302 ਦਾ ਜੀ। ਪੋਸਟਮਾਰਟਮ ਕਰਾ ਰਹੇ ਹਾਂ ਜੀ। ਬਾਕੀ ਜੋ ਹਾਲਾਤ ਸਾਹਮਣੇ ਆਉਣਗੇ, ਜੋ ਵੀ ਕੋਈ ਹੋਰ ਕੋਈ ਤਫਤੀਸ਼ ਜਾਰੀ ਹੈ, ਕੋਈ ਆਊਗੀ ਉਦੋਂ।
ਜਮੀ ਠੀਕ ਠਾਕ ਵਸਦੇ ਤੇ।
ਬੋਲ, ਬੋਲ, ਦੱਬ ਕੇ ਬੋਲ ਕੁਛ।
ਵਧੀਆ ਵਸਦੇ ਤੇ ਸਾਨੂੰ ਤਾਂ ਉਹਦੀ ਐਂਬੂਲੈਂਸ ਆਈ ਦੀ ਪਤਾ ਲੱਗਿਆ। ਨਾ ਉਹ ਢਿੱਲਾ ਤੀ, ਨਾ ਉਹ ਬਿਮਾਰ ਤੀ, ਨਾ ਉਹਨੇ ਰਾਤ ਪੀਤੀ ਖਾਧੀ ਆ। ਇਹ ਨਹੀਂ ਮਾਰਿਆ।
ਇਹਨਾਂ ਦਾ ਕੋਈ ਪਹਿਲਾਂ ਕੋਈ ਘਰੇਲੂ ਕਲੇਸ਼ ਚੱਲਦਾ ਸੀ?
ਉਹ ਤਾਂ ਚੱਲਦਾ ਸੀ ਪਹਿਲਾਂ, ਰੋਟੀ ਨਹੀਂ ਦਿੰਦੀ ਸੀ। ਇਹ ਤਾਂ ਆਪਣੇ ਸਾਰੇ ਪਿੰਡ ਨੂੰ ਇਹ ਪਤਾ ਜੀ, ਸਰਪੰਚ ਨੂੰ ਵੀ ਪਤਾ, ਮੈਂਬਰਾਂ ਨੂੰ ਵੀ ਪਤਾ, ਪੰਚਾਇਤ ਨੂੰ ਸਾਰਿਆਂ ਨੂੰ ਪਤਾ, ਸਾਡੇ ਮਹੱਲੇ ਨੂੰ ਵੀ ਸਾਰਿਆਂ ਨੂੰ ਪਤਾ, ਜਦੋਂ ਕੁੱਟਦੀ ਮਾਰਦੀ ਸੀ ਇਹਨੂੰ।
ਹੁਣ ਆਪਾਂ ਕੀ ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਤੋਂ?
ਮੰਗ ਕੀ ਕਰਨਾ ਜੀ, ਤੁਹਾਨੂੰ ਪਤਾ ਐ ਕਿਹੜੇ ਮੇਰੇ ਘਰ ਨੂੰ ਅੱਗ ਲੱਗ ਗਈ। ਇਹ ਪਿੰਡ ਤੋਂ ਬਾਹਰ ਹੀ ਨਿਕਲਣੀ ਚਾਹੀਦੀ ਆ, ਇਨਸਾਫ ਹੋਣਾ ਚਾਹੀਦਾ, ਸੱਚਾ ਹੋਵੇ ਜੀ।
ਕੇ ਮਾਰਿਆ, ਸਾਨੂੰ ਨਹੀਂ ਪਤਾ ਜੀ ਇਹਨੇ ਲਾਈਟ ਲਾ ਕੇ ਮਾਰਿਆ, ਸਾਨੂੰ ਨਹੀਂ ਪਤਾ ਜੀ ਇਹਨੇ ਗਲ ਫਾਹਾ ਦੇ ਕੇ ਮਾਰਿਆ। ਸਾਨੂੰ ਤਾਂ ਜੀ ਜਦੋਂ ਇਹ ਐਂਬੂਲੈਂਸ 'ਚ ਲੈ ਕੇ ਜਾਣ ਲੱਗ ਰਹੀ ਸੀ, ਉਦੋਂ ਪਤਾ ਲੱਗਿਆ। ਘਟਨਾ ਹੈਗੀ ਜੀ 12 ਵਜੇ ਦੀ।
ਉਹ ਉੱਥੇ ਖੜਾ ਕੇ ਆਈ ਆ ਬਾਹਰ।
ਜੀ ਸਰਪੰਚ ਦਾ ਗੇਟ ਟੱਪੀ ਹੈ, ਫਿਰ ਉਹਨਾਂ ਦਾ ਬਾਰ ਖੜਕਾਇਆ ਹੈ। ਤੇ ਇਹ ਜੀ ਫਿਰ ਮੈਂਬਰਨੀ ਲਵੇ ਵੀ ਗਈ ਹੈ, ਫਿਰ ਇਹ ਡਾਕਟਰ ਲਵੇ ਵੀ ਗਈ ਹੈ, ਇਹਦੀ ਕੋਈ ਪੇਸ਼ ਨਹੀਂ ਚੱਲੀ ਜੀ। ਜਦੋਂ ਇਹ ਭੱਜਣ ਨੂੰ ਤਿਆਰ ਹੋ ਗਈ, ਫਿਰ ਸਾਨੂੰ ਪਤਾ ਲੱਗਿਆ, ਫਿਰ ਅਸੀਂ ਨੇ ਉਰੇ ਇਹ ਘੇਰੀ ਹੈ।
ਇਹਨਾਂ ਦਾ ਮਤਲਬ ਦੂਏ ਤੀਏ ਦਿਨ ਮਤਲਬ ਰੌਲਾ ਚੱਲਦੇ ਰਹਿੰਦਾ ਸੀ ਮੀਆਂ ਬੀਬੀ ਦਾ। ਹੁਣ ਆਪਦੇ ਪਰਿਵਾਰ ਕੋਲ ਰੋਟੀ ਖਾਂਦਾ ਸੀ, ਰਹਿੰਦਾ ਇਹ ਆਪਦੀ ਘਰ। ਰਾਤ ਸਾਡੇ ਕੋਲ ਤਾਂ 12 ਵਜੇ ਇਹ ਆਈ ਸੀ ਵੀ ਐਂ ਕਰਕੇ ਵੀ ਮਤਲਬ ਜਦੋਂ ਅਸੀਂ ਉੱਠੇ ਆ, ਇਹਦੀ ਡੈਥ ਹੋਈ ਹੋਈ ਸੀ। ਅਸੀਂ ਨਾਲ ਦੀ ਨਾਲ ਐਂਬੂਲੈਂਸ ਭੇਜਤੀ। ਉਹਨਾਂ ਦੇ ਫਾਦਰ ਸਾਹਿਬ ਨਹੀਂ ਮੰਨੇ, ਉਹਨਾਂ ਨੇ ਕਿਹਾ ਵੀ ਚਲੋ ਇਹਦੀ ਡੈਥ ਹੋ ਗਈ ਵੀ ਭੇਜਣਾ ਨਹੀਂਗਾ। ਹੁਣ ਪੁਲਿਸ ਰਾਤ ਉਹ ਲੇਡੀਜ਼ ਨੂੰ ਲੈ ਆਈ ਸੀ, ਮੁੰਡੇ ਨੂੰ ਵੀ ਲੈ ਆਈ ਸੀ, ਉਹਦੇ ਛੋਟੇ 16 ਸਾਲ ਦੇ ਨੂੰ। ਦੋਨਾਂ ਤੋਂ ਅੱਡ ਅੱਡ ਬਿਆਨ ਲਏ ਨੇਗੇ ਪੁਲਿਸ ਨੇ, ਐਸਐਚਓ ਸਾਹਿਬ ਨੇ ਉਹ ਤੋਂ ਅੱਡ ਰਹੇ ਨੇ, ਇਹ ਤੋਂ ਅੱਡ ਰਹੇ ਨੇ। ਬਿਆਨ ਉਹਨਾਂ ਦੇ ਇੱਕੋ ਹੀ ਨੇਗੇ, ਜੋ ਮਾਂ ਦਾ ਉਹੀ ਬੱਚੇ ਦਾ ਹੈ।
ਮੁਖੀ ਜੀ, ਤੁਹਾਡੀ ਹਾਜ਼ਰੀ 'ਚ ਕੋਈ ਫੈਸਲਾ ਸਮਝੌਤਾ ਹੋਇਆ ਸੀ?
ਹਾਂਜੀ, ਪਰਸੋਂ ਇਹਨਾਂ ਦਾ ਫੈਸਲਾ।
2 ਲੱਖ ਰੁਪਏ, ਹਾਂ, ਕੀ ਸਮਝੌਤਾ ਹੋਇਆ ਜੀ?
ਸਮਝੌਤਾ ਹੋ ਗਿਆ ਵੀ ਮੈਂ ਘਰ ਛੱਡ ਕੇ ਚੱਲ ਜੂੰਗੀ। ਵੀ 2 ਲੱਖ ਰੁਪਇਆ ਇਹਨਾਂ ਦਾ ਜਿਹੜਾ ਕੁਛ ਲੱਗਿਆ ਸੀ ਘਰੇ, ਬੋਰ ਵਗੈਰਾ, ਗੇਟ ਵਗੈਰਾ। ਉਸ ਤੋਂ ਬਾਅਦ ਵੀ ਆਪਦਾ ਮੇਰੇ ਕੋਲ ਆਤਮਾ, ਮੇਰਾ ਪਤੀ ਆਵੇ ਨਾ ਆਵੇ, ਮੈਂ ਤਲਾਕ ਨਹੀਂ ਦਿੰਦੀ, ਪਰ ਮੈਂ ਘਰ ਛੱਡ ਕੇ ਚੱਲ ਜੂੰਗੀ, ਮੈਨੂੰ 2 ਲੱਖ ਰੁਪਇਆ ਦੇ ਦਿਓ। ਉਹਦੇ ਕਰਕੇ ਇਹ ਦੂਏ ਦਿਨ ਮੇਰੇ ਕੋਲ ਆਈ ਵੀ ਸੀਗੀ। ਇਹਨਾਂ ਨੇ ਮੇਰੇ ਤੋਂ ਟਾਈਮ ਲਿਆ ਸੀ ਵੀ ਅਸੀਂ ਸੋਚ ਕੇ ਦੱਸਾਂਗੇ। ਉਹ ਮੇਰੇ ਕੋਲ ਆਈ ਵੀ ਸੀਗੀ ਵੀ ਹਾਂ 2 ਲੱਖ ਰੁਪਇਆ। ਮੈਂ ਕਿਹਾ ਵੀ ਉਹ ਤਿਆਰ ਕਰ ਰਹੇ ਨੇ ਪੈਸੇ। ਕੱਲ੍ਹ ਮੇਰੇ ਕੋਲ ਹੰਸਾ ਵੀ ਆਇਆ ਸੀਗਾ ਵੀ ਅਸੀਂ ਲੋਨ ਕਰਾ ਦਿਓ ਇਹਨਾਂ ਨੂੰ, 2 ਲੱਖ ਰੁਪਇਆ ਮੈਂ ਦੇਣਾ ਹੈ। ਰਾਤ ਨੂੰ ਇਹ ਗੱਲ ਹੋ ਗਈ।
ਬੋਰ ਵਾਲਾ ਮਾਮਲਾ ਕੀ ਸੀ? ਬੋਰ ਹੋਇਆ?
ਇਹਨੇ ਘਰ 'ਚ ਪੈਸੇ ਲਾਏ ਨੇ।
ਇਹਨੇ ਲਾਏ ਸੀਗੇ ਕਮਾ ਕੇ, ਲੇਡੀਜ਼ ਨੇ?
ਲੇਡੀ ਨੇ ਬੋਰ ਲਵਾਇਆ ਸੀ, ਗੇਟ ਲਵਾਇਆ ਸੀਗਾ।
ਅੱਛਾ।
ਉਹ ਪੈਸੇ ਕੁਛ ਪਾ ਤੇ ਕੁਛ ਅਸੀਂ ਹੋਰ ਪਾ ਕੇ ਇਹਨੂੰ 2
ਉਹ ਆਪਣੇ ਪੈਸੇ ਮੰਗਦੀ ਸੀ ਵੀ ਮੇਰੇ ਲੱਗੇ ਨੇ, ਉਹ ਦੇ ਦਿਓ ਮੇਰੇ 2 ਲੱਖ ਰੁਪਏ।
ਹਾਂਜੀ, ਹਾਂਜੀ।
ਸਰਪੰਚ ਸਾਹਿਬ, ਇੱਕ ਕੁਝ ਟਾਈਮ ਪਹਿਲਾਂ ਵੀ ਵੀਡੀਓ ਜਿਹੜੀ ਜਨਤਕ ਹੋਈ ਹੈ, ਕਾਫੀ ਉਹਦੇ ਸਿਰ ਚੋਂ ਖੂਨ ਨਿਕਲ ਰਿਹਾ ਉਸ ਵਿਅਕਤੀ ਦੇ।
ਹਾਂਜੀ, ਹਾਂਜੀ।
ਪਹਿਲਾਂ ਵੀ ਕੋਈ ਲੜਾਈ ਝਗੜਾ ਹੁੰਦਾ ਸੀ?
ਲੜਾਈ ਝਗੜਾ ਸਰ, ਇਹ ਬਰਾਬਰ ਹੀ ਚੱਲਦਾ ਸੀ ਕੰਮ, ਮਤਲਬ ਉਹ ਵੀ ਮਾਰ ਦਿੰਦੇ ਸੀ, ਇਹ ਵੀ ਮਾਰ ਦਿੰਦਾ ਸੀ। ਪਰਸੋਂ ਉਹਦੇ ਮਾਰਿਆ ਗਲਾਸ, ਉਹ ਆਈ ਸੀ ਸਾਡੇ ਕੋਲ, ਉਹ ਰਾਤ ਵੀ ਉਰੇ ਦਰਜ ਕਰਾ ਕੇ ਗਈ ਆ ਉਹ। ਮਤਲਬ ਇਹ ਤਾਂ ਹੁਣ ਰੋਜ਼ ਦਾ ਹੀ ਕੰਮ ਦਾ ਸੀਗਾ ਜੀ।
ਜੀ, ਲੜਾਈ ਝਗੜਾ ਪਹਿਲਾਂ ਚੱਲਦਾ ਸੀ, ਫਿਰ ਮੰਨ ਲਓ ਇਹ ਹੁਣ ਕਹਿੰਦੀ ਵੀ ਮੈਂ ਮਾਰਨ ਵਿੱਚ ਨਹੀਂ ਹੈਗੀ ਹੁਣ ਮੈਂ।
ਨਹੀਂ, ਇਹ ਸਾਰੇ ਅਲੱਗ-ਅਲੱਗ ਬਿਆਨ ਹੋਏ ਨੇ, ਉਹਦੇ ਵਿੱਚ ਕੋਈ ਸਾਡੇ ਤਾਂ ਸਾਹਮਣੇ ਆਈ ਨਹੀਂ ਗੱਲ ਇੱਦਾਂ।
ਬਸ ਠੀਕ ਹੈ, ਠੀਕ।